ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਆਪਾਂ ਦਮੋਦਰ ਦੇ ਜੀਵਨ ਅਤੇ ਰਚਨਾ ਪ੍ਰਕਿਰਿਆ ਬਾਰੇ ਚਰਚਾ ਕਰਾਂਗੇ। ਸੋ ਆਓ ਜੁੜਦੇ ਹਾਂ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਭੂਮਿਕਾ ਰੂਪ ਦੇ ਵਿੱਚ ਕਹਿ ਸਕਦੇ ਹਾਂ ਕਿ ਮੁਗਲ ਕਾਲ ਦੇ ਕਿੱਸਾਕਾਰਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਦਮੋਦਰ ਦਾ ਨਾਂ ਆਉਂਦਾ ਹੈ, ਜਿਸ ਨੇ ਹੀਰ ਰਾਂਝੇ ਦਾ ਕਿੱਸਾ ਲਿਖ ਕੇ ਪੰਜਾਬੀ ਸਾਹਿਤ ਦੇ ਵਿੱਚ ਇੱਕ ਨਵੀਂ ਪਰੰਪਰਾ ਕਾਇਮ ਕੀਤੀ, ਭਾਵ ਇੱਕ ਨਵੀਂ ਰੀਤ ਤੋਰੀ। ਕਿਸ ਚੀਜ਼ ਦੀ? ਕਿੱਸਾ ਲਿਖਣ ਦੀ। ਔਰ ਸਭ ਤੋਂ ਪਹਿਲਾਂ ਕਿੱਸਾ ਉਸਨੇ ਕਿਹੜਾ ਲਿਖਿਆ? ਹੀਰ ਰਾਂਝੇ ਦਾ। ਹਾਲਾਂਕਿ ਇਸ ਤੋਂ ਪਹਿਲਾਂ ਪੂਰਵ ਨਾਨਕ ਕਾਲ ਦੇ ਵਿੱਚ ਹੀਰ ਰਾਂਝੇ ਦਾ ਕਿੱਸਾ ਜੋ ਹੈ ਪੁਸ਼ਿਆ ਨਾਮ ਦੇ ਕਵੀ ਦੁਆਰਾ ਲਿਖਿਆ ਮਿਲਦਾ ਹੈ, ਪਰ ਉਹ ਕਿੱਸਾ ਲਿਖਤੀ ਰੂਪ ਦੇ ਵਿੱਚ ਮੌਜੂਦ ਨਾ ਹੋਣ ਸਦਕਾ ਉਸ ਨੂੰ ਕੰਸੀਡਰ ਘੱਟ ਕੀਤਾ ਜਾਂਦਾ ਹੈ। ਸੋ ਇਹ ਕਿੱਸਾ ਜੋ ਹੈ ਇਸ ਦਾ ਸਮਾਂ ਪੰਦਰਵੀਂ ਤੋਂ ਸਤਾਰ੍ਹਵੀਂ ਸਦੀ ਦੇ ਨਾਲ ਸੰਬੰਧਿਤ ਹੈ। ਭਾਵ ਪੰਜਾਬੀ ਕਿੱਸਾ ਕਾਵਿ ਦਾ ਆਰੰਭ ਜੋ ਹੈ ਗੁਰੂ ਨਾਨਕ ਕਾਲ, ਮੱਧ ਕਾਲ ਜਾਂ ਮੁਗਲ ਕਾਲ ਦੇ ਵਿੱਚ। ਭਾਵ ਇਹ ਤਿੰਨੋਂ ਇੱਕੋ ਹੀ ਸਮੇਂ ਦੇ ਨਾਮ ਹਨ। ਉਸ ਨੂੰ ਨਾਨਕ ਕਾਲ ਵੀ ਕਹਿ ਸਕਦੇ ਹਾਂ, ਮੱਧ ਕਾਲ ਵੀ ਜਾਂ ਮੁਗਲ ਕਾਲ ਵੀ। ਤਾਂ ਇਸ ਸਮੇਂ ਦੇ ਵਿੱਚ ਦਮੋਦਰ ਨੇ ਹੀਰ ਰਾਂਝੇ ਦਾ ਕਿੱਸਾ ਲਿਖ ਕੇ ਕਿੱਸਾ ਸਾਹਿਤ ਦੀ ਸ਼ੁਰੂਆਤ ਕੀਤੀ। ਇਸ ਤੋਂ ਪਹਿਲਾਂ ਪੰਦਰਾਂ ਸੌ ਚੁਹੱਤਰ ਈਸਵੀ ਦੇ ਵਿੱਚ ਕੌਲਾਬੀ ਨਾਮ ਦਾ ਜੋ ਸ਼ਾਇਰ ਹੈ ਉਸਨੇ ਫਾਰਸੀ ਭਾਸ਼ਾ ਦੇ ਵਿੱਚ ਮਸਨਵੀ ਹੀਰ ਲਿਖੀ ਤੇ ਗੰਗਾ ਭੱਟ ਜੋ ਅਕਬਰ ਦਾ ਦਰਬਾਰੀ ਕਵੀ ਸੀ ਉਸਨੇ ਝਗੜਾ ਹੀਰ ਰਾਂਝਾ ਕਾਜੀ ਕਾ ਲਿਖਿਆ। ਭਾਵ ਇਹ ਲਿਖੇ ਤਾਂ ਗਏ ਸਨ, ਪਰ ਇੱਕ ਫਾਰਸੀ ਦੇ ਵਿੱਚ ਲਿਖਿਆ ਗਿਆ ਹੈ, ਦੂਸਰਾ ਇਹ ਗੰਗਾ ਭੱਟ ਨੇ ਲਿਖਿਆ ਹੈ, ਹਿੰਦੀ ਹੈ ਸ਼ਾਇਦ ਇਸ ਦੇ ਵਿੱਚ ਜਾਂ ਉਰਦੂ ਦੇ ਵਿੱਚ, ਪਰ ਪੰਜਾਬੀ ਦੇ ਵਿੱਚ ਸਭ ਤੋਂ ਪਹਿਲਾਂ ਜੋ ਹੀਰ ਰਾਂਝੇ ਦੀ ਪ੍ਰੇਮ ਕਹਾਣੀ ਨੂੰ ਲਿਖਣ ਵਾਲਾ ਕਿੱਸਾਕਾਰ ਦਮੋਦਰ ਹੈ। ਬੇਦੀ ਗੰਗਾ ਸਿੰਘ ਨੇ ਸਭ ਤੋਂ ਪਹਿਲਾਂ ਜੋ ਇਹ ਦਮੋਦਰ ਦਾ ਕਿੱਸਾ ਸੀ ਇਸ ਨੂੰ ਭਾਈ ਹਰੀ ਸਿੰਘ ਤੇ ਮਹਿਤਾਬ ਸਿੰਘ ਦੇ ਕੋਲੋਂ ਹੱਥ ਲਿਖਤ ਰੂਪ ਖਰੜਿਆਂ ਦੇ ਰੂਪ ਦੇ ਵਿੱਚ ਗ੍ਰਹਿਣ ਕੀਤਾ। ਭਾਵ ਇਹ ਦੋ ਸ਼ਖਸ ਸਨ, ਇੱਕ ਦਾ ਨਾਮ ਸੀ ਭਾਈ ਹਰੀ ਸਿੰਘ ਤੇ ਦੂਸਰੇ ਦਾ ਨਾਮ ਮਹਿਤਾਬ ਸਿੰਘ ਸੀ। ਇਹਨਾਂ ਦੇ ਕੋਲ ਹੱਥ ਲਿਖਤ ਖਰੜੇ, ਭਾਵ ਹੱਥ ਦੁਆਰਾ ਲਿਖੇ ਹੋਏ ਕਿੱਸੇ ਜਿਹੜੇ ਸਨ ਮੌਜੂਦ ਸਨ। ਉਹਨਾਂ ਦੇ ਕੋਲੋਂ ਲੈ ਕੇ ਦੋਹਾਂ ਦਾ ਅਧਿਐਨ ਕਰਕੇ ਇਸ ਨੂੰ ਅੰਮ੍ਰਿਤਸਰ ਦੇ ਹਿੰਦ ਪ੍ਰਕਾਸ਼ਨ ਤੋਂ ਉੱਨੀ ਸੌ ਸਤਾਈ ਈਸਵੀ ਦੇ ਵਿੱਚ ਪ੍ਰਕਾਸ਼ਿਤ ਕਰਵਾ ਕੇ ਪੰਜਾਬੀ ਪਾਠਕਾਂ ਨੂੰ ਭੇਂਟ ਕੀਤਾ। ਕਿਸ ਨੇ ਕੀਤਾ? ਬੇਦੀ ਗੰਗਾ ਸਿੰਘ ਜੀ ਨੇ। ਕਦੋਂ? ਉੱਨੀ ਸੌ ਸਤਾਈ ਈਸਵੀ ਦੇ ਵਿੱਚ। ਇਸ ਤੋਂ ਬਾਅਦ ਆ ਜਾਂਦਾ ਹੈ ਦਮੋਦਰ ਦਾ ਜਨਮ। ਦਮੋਦਰ ਦੇ ਜੀਵਨ ਬਾਰੇ ਸਾਡੇ ਕੋਲ ਕੋਈ ਪੁਖਤਾ ਜਾਂ ਲਿਖਤੀ ਜਾਂ ਭਰੋਸੇਯੋਗ ਸੂਤਰਾਂ ਤੋਂ ਕੋਈ ਜਾਣਕਾਰੀ ਨਹੀਂ ਉਪਲਬਧ। ਬੇਦੀ ਗੰਗਾ ਸਿੰਘ ਦੇ ਕਥਨ ਅਨੁਸਾਰ ਦਮੋਦਰ ਪਿੰਡ ਵਲਾਰਾ ਤਹਿਸੀਲ ਚਨਿਓਟ ਦਾ ਰਹਿਣ ਵਾਲਾ ਸੀ ਤੇ ਉਸ ਦੇ ਲਿਖੇ ਹੀਰ ਕਿੱਸੇ ਤੋਂ ਪਤਾ ਚੱਲਦਾ ਹੈ ਕਿ ਉਹ ਜਾਤ ਦਾ ਗੁਲਾਟੀ ਸੀ। ਭਾਵ ਹੀਰ ਦਾ ਕਿੱਸਾ ਜੋ ਦਮੋਦਰ ਨੇ ਲਿਖਿਆ ਹੈ ਉਸ ਦੇ ਵਿੱਚ ਉਸਨੇ ਆਪਣੇ ਬਾਰੇ, ਆਪਣੇ ਸਥਾਨ ਬਾਰੇ ਜੋ ਗਵਾਹੀ ਦਿੱਤੀ ਹੈ। ਨਾਉ ਦਮੋਦਰ, ਜਾਤ ਗੁਲਾਟੀ, ਭਾਵ ਗੁਲਾਟੀ ਅਰੋੜਾ ਹੁੰਦੇ ਹਨ।
ਨਾਉ ਦਮੋਦਰ ਜਾਤ ਗੁਲਾਟੀ ਆਇਆ ਸਿੱਕ ਸਿਆਲੀ, ਭਾਵ ਸਿਆਲਾਂ ਦੇ ਵਿੱਚ ਆਉਂਦਾ ਹੈ। ਸਿਆਲ ਕਿੱਥੋਂ ਦਾ ਇਲਾਕਾ ਹੈ? ਹੀਰ ਦਾ ਪਿੰਡ ਹੈ। ਆਪਣੇ ਮਨ ਵਿੱਚ ਮਸਲਤ ਕੀਤੀ ਬਹਿ ਇਥਾਈ ਜਾਲੀ, ਕਿ ਆਪਣੇ ਮਨ ਦੇ ਵਿੱਚ ਫੈਸਲਾ ਕੀਤਾ ਹੈ ਕਿ ਇੱਥੇ ਹੀ ਬੈਠ ਕੇ ਕੁਝ ਕੀਤਾ ਜਾਵੇ। ਕਿ ਕਿੱਤਾ ਕੀ ਹੈ, ਉਸਦਾ ਪ੍ਰੋਫੈਸ਼ਨ ਕੀ ਹੈ, ਕਰਦਾ ਕੀ ਹੈ? ਸਰ ਰਿਚਰਡ ਟੈਂਪਲ ਜਿਹੜੇ ਨੇ, ਅੰਗਰੇਜ਼ ਖੋਜੀ ਜਿਹੜੇ ਹਨ, ਉਹ ਆਪਣੀ ਪੁਸਤਕ Legend of Punjabi Tales, Punjabi Poetry ਦੇ ਵਿੱਚ ਲਿਖਦੇ ਹਨ ਕਿ ਦਮੋਦਰ ਜਿਹੜਾ ਸੀ ਉਹ ਕਿੱਤੇ ਵਜੋਂ ਪਟਵਾਰੀ ਸੀ। ਦੂਜੇ ਪਾਸੇ ਬਾਬਾ ਬੁੱਧ ਸਿੰਘ ਜਿਹੜੇ ਨੇ ਹਿਸਟੋਰੀਅਨ, ਇਹ ਲਿਖਦੇ ਹਨ ਕਿ ਬਾਬਾ ਜੋ ਦਮੋਦਰ ਸੀ ਉਹ ਹਟਵਾਣੀਆਂ ਸੀ, ਭਾਵ ਉਸਨੇ ਹੱਟੀ ਪਾਈ ਹੋਈ ਸੀ। ਤੇ ਦਮੋਦਰ ਖੁਦ ਵੀ ਇਸ ਦੇ ਬਾਰੇ ਆਪਣੇ ਕਿੱਸੇ ਦੇ ਵਿੱਚ ਲਿਖਦਾ ਹੈ ਕਿ ਚੂਚਕ ਬਹੁ ਦਿਲਾਸਾ ਦਿੱਤਾ। ਚੂਚਕ ਕੌਣ ਹੈ? ਹੀਰ ਦੇ ਪਿਤਾ ਦਾ ਨਾਮ ਹੈ। ਪਰੇਸ਼ਾਨੀ ਦੀ ਹਾਲਤ ਦੇ ਵਿੱਚ ਉਹ ਉਸ ਨੂੰ ਦਿਲਾਸਾ ਦੇ ਰਹੇ ਨੇ ਕਿ ਆਖ ਦਮੋਦਰ ਹੋਇਆ ਦਿਲਾਸਾ ਹੱਟੀ ਉੱਥੇ ਪਾਈ, ਭਾਵ ਉਸ ਦੇ ਦਿਲਾਸਾ ਦੇਣ ਤੋਂ, ਉਸ ਦੇ ਕਹਿਣ ਤੋਂ ਉਸਨੇ ਉਸ ਦੇ ਪਿੰਡ ਦੇ ਵਿੱਚ ਦਮੋਦਰ ਨੇ ਹੱਟੀ ਪਾ ਲਈ, ਦੁਕਾਨ ਕਰ ਲਿਆ ਕਰ ਲਈ, ਆਪਣਾ ਬਿਜ਼ਨਸ ਸ਼ੁਰੂ ਕਰ ਲਿਆ। ਇਸ ਤੋਂ ਅੱਗੇ ਆ ਜਾਂਦਾ ਹੈ ਕਿ ਕਿੱਸੇ ਦਾ ਵਿਸ਼ਾ ਪੱਖ ਕੀ ਹੈ ਦਮੋਦਰ ਦੁਆਰਾ ਰਚਿਤ ਇਸ ਕਿੱਸੇ ਦਾ। ਸਭ ਤੋਂ ਪਹਿਲਾਂ ਅਸੀਂ ਮੰਗਲਾਚਰਨ ਤੋਂ ਸ਼ੁਰੂਆਤ ਕਰਨੇ ਹਾਂ। ਮੰਗਲਾਚਰਨ ਕੀ ਹੈ? ਮੰਗਲਾਚਰਨ ਇੱਕ ਰਵਾਇਤ ਹੈ ਜੋ ਪੁਰਾਣੇ ਲੇਖਕ ਸਨ, ਕੋਈ ਵੀ ਰਚਨਾ ਲਿਖਣ ਤੋਂ ਪਹਿਲਾਂ ਜੋ ਸਭ ਤੋਂ ਪਹਿਲਾ ਪੈਰਾਗ੍ਰਾਫ ਹੁੰਦਾ ਸੀ ਉਸ ਦੇ ਵਿੱਚ ਆਪਣੇ ਰੱਬ ਨੂੰ, ਆਪਣੇ ਇਸ਼ਟ ਨੂੰ ਧਿਆਉਂਦੇ ਸਨ, ਨਮਨ ਕਰਦੇ ਸਨ। ਜਿਵੇਂ ਅੱਜ ਅਸੀਂ ਕੋਈ ਘਰ ਬਣਾਉਣਾ ਹੈ, ਕੋਈ ਨਵਾਂ ਕਾਰੋਬਾਰ ਬਿਜ਼ਨਸ ਸ਼ੁਰੂ ਕਰਦੇ ਹਾਂ ਤੇ ਆਪਣੇ ਧਰਮ ਦੇ ਵਿੱਚ ਜੋ ਵਿਸ਼ਵਾਸ ਅਨੁਸਾਰ ਕੋਈ ਪਾਠ ਕਰਵਾਉਂਦਾ ਹੈ, ਕੋਈ ਪੂਜਨ ਕਰਵਾਉਂਦਾ ਹੈ। ਸੋ ਕਿਉਂ ਕਰਵਾਇਆ ਜਾਂਦਾ ਹੈ ਇਹ? ਆਪਣੇ ਕਾਰੋਬਾਰ, ਆਪਣੇ ਘਰ ਪਰਿਵਾਰ ਦੀ ਸੁੱਖ ਸਾਂਦ ਦੇ ਲਈ ਅਰਦਾਸ ਬੇਨਤੀ ਹੁੰਦੀ ਹੈ। ਠੀਕ ਇਸੇ ਤਰ੍ਹਾਂ ਲੇਖਕ ਜਿਹੜੇ ਸਨ ਉਹ ਵੀ ਰਚਨਾ ਲਿਖਣ ਤੋਂ ਪਹਿਲਾਂ ਮੰਗਲਾਚਰਨ ਸ਼ੁਰੂ ਕਰਦੇ ਸਨ। ਸੋ ਦਮੋਦਰ ਨੇ ਵੀ ਇਸ ਰੀਤ ਨੂੰ ਨਿਭਾਇਆ ਹੈ। ਤੇ ਦਮੋਦਰ ਜਿਹੜਾ ਸੀ ਉਹ ਇੱਕ ਪੜ੍ਹਿਆ ਲਿਖਿਆ ਕਾਵਿਕ ਰੁਚੀਆਂ ਵਾਲਾ, ਕਾਵਿਕ ਰੁਚੀਆਂ ਤੋਂ ਭਾਵ ਹੈ ਕਿ ਉਸਨੇ ਇਹ ਰਚਨਾ ਜਿਹੜੀ ਹੈ ਕਵਿਤਾ ਦੇ ਵਿੱਚ ਕੀਤੀ ਹੈ ਤੇ ਮਹਿਜ਼ ਕਵਿਤਾ ਦੇ ਵਿੱਚ ਲਿਖਿਆ ਹੀ ਨਹੀਂ ਬਲਕਿ ਉਸ ਨੂੰ ਗੁਣਗੁਣਾਇਆ, ਗਾਇਆ ਵੀ ਜਾ ਸਕਦਾ ਹੈ। ਉਸ ਦੇ ਵਿੱਚ ਸੰਗੀਤਾਤਮਕ ਪੁੱਟ ਜਿਹੜਾ ਹੈ ਉਹ ਵੀ ਭਰਿਆ ਹੋਇਆ ਹੈ। ਜਿਵੇਂ ਅੱਵਲ ਨਾਮ ਸਾਹਿਬ ਦਾ ਲਈਏ, ਅੱਵਲ ਯਾਨੀ ਕਿ ਸਭ ਤੋਂ ਪਹਿਲਾਂ ਨਾਮ ਸਾਹਿਬ ਦਾ ਲਈਏ, ਜਿਨ ਇਹ ਜਗਤ ਉਪਾਇਆ, ਯਾਨੀ ਕਿ ਪਹਿਲੇ ਬੰਦ ਦੇ ਵਿੱਚ ਇਹ ਮੰਗਲਾਚਰਨ ਜਿਹੜੀ ਹੈ ਉਸ ਦੀ ਇੱਕ ਸਤਰ ਅਸੀਂ ਲਈ ਹੈ। ਤੇ ਇਹਦੇ ਵਿੱਚ ਇੱਕ ਸਪੈਸ਼ਲ ਚੀਜ਼ ਜਿਹੜੀ ਹੈ ਸਾਹਿਬ, ਭਾਵ ਜੇ ਉਹ ਹਿੰਦੂ ਹੋਵੇ ਤਾਂ ਰੱਬ ਜਾਂ ਪਰਮਾਤਮਾ ਕਹੇਗਾ, ਜੇ ਕੋਈ ਇਸਲਾਮ ਨੂੰ ਮੰਨਣ ਵਾਲਾ ਹੈ ਉਹ ਖੁਦਾ ਜਾਂ ਅੱਲਾ ਕਹੇਗਾ। ਪਰ ਦਮੋਦਰ ਨੇ ਦੋਹਾਂ ਦੇ ਲਈ ਸਾਂਝਾ ਸ਼ਬਦ ਜਿਹੜਾ ਹੈ ਦੋਹਾਂ ਦੇ ਵਿੱਚੋਂ ਸਾਹਿਬ ਸ਼ਬਦ ਵਰਤਿਆ ਹੈ। ਇਹ ਇਸ ਦੀ ਵਿਸ਼ੇਸ਼ਤਾ ਹੈ ਉਸ ਦੇ ਕਿੱਸੇ ਦੀ, ਉਸ ਦੀ ਵਿਦਵਤਾ ਇਸ ਦੇ ਵਿੱਚੋਂ ਝਲਕਦੀ ਹੈ। ਅਗਲਾ ਪੁਆਇੰਟ ਆ ਜਾਂਦਾ ਹੈ ਅਧਿਆਤਮਕਤਾ, ਕਿ ਦਮੋਦਰ ਨੇ ਹੀਰ ਰਾਂਝੇ ਦੀ ਪ੍ਰੀਤ ਕਥਾ ਨੂੰ ਅਧਿਆਤਮਕ ਰੰਗਣ ਦੇ ਵਿੱਚ ਪੇਸ਼ ਕੀਤਾ ਹੈ, ਕਿਉਂਕਿ ਇਹ ਕਿੱਸਾ ਜਿਹੜਾ ਹੈ ਪੰਜਾਬੀ ਦਾ ਪਹਿਲਾ ਮੌਲਿਕ ਕਿੱਸਾਕਾਰ ਹੈ। ਮੌਲਿਕ ਕਿੱਸਾਕਾਰ ਤੋਂ ਭਾਵ ਹੈ ਜੋ ਕਹਾਣੀ ਹੈ ਕਿੱਸੇ ਦੀ ਉਹ ਵੀ ਪੰਜਾਬ ਨਾਲ ਸੰਬੰਧਿਤ ਹੈ, ਲੇਖਕ ਵੀ ਪੰਜਾਬ ਦੇ ਨਾਲ ਸੰਬੰਧਿਤ ਹੈ ਤੇ ਜਿਸ ਭਾਸ਼ਾ ਦੇ ਵਿੱਚ ਲਿਖਿਆ ਗਿਆ ਹੈ ਉਹ ਵੀ ਪੰਜਾਬ ਦੀ ਪੰਜਾਬੀ ਭਾਸ਼ਾ ਹੈ। ਜਿਸ ਇਸ ਦੇ ਵਿੱਚ ਉਸਨੇ ਲੌਕਿਕ ਪਿਆਰ ਨੂੰ ਰੱਬੀ ਪਿਆਰ ਦੇ ਰੰਗ ਵਿੱਚ ਪੇਸ਼ ਕੀਤਾ ਹੈ। ਭਾਵ ਲੌਕਿਕ ਪਿਆਰ ਕੀ ਹੈ? ਦੁਨਿਆਵੀ ਪਿਆਰ ਜਿਹੜਾ ਹੈ ਉਸਨੂੰ ਅਧਿਆਤਮਕ ਦੇ ਰੰਗ ਦੇ ਵਿੱਚ ਰੰਗ ਦਿੱਤਾ ਹੈ। ਜਿਵੇਂ ਉਲਟੀ ਹੀਰ ਹੀਰੇ ਵਿੱਚ ਰਾਂਝਾ ਨਾ ਹਾਲ ਨਾ ਜਾਣੇ ਕਾਈ, ਭਾਵ ਹੀਰ ਰਾਂਝਾ ਦੀ ਅਭੇਦਤਾ ਦਾ, ਇੱਕ ਮਿਕਤਾ ਦਾ ਜ਼ਿਕਰ ਕੀਤਾ ਗਿਆ ਹੈ। ਰਾਂਝਾ ਰਾਂਝਾ ਕੈਨੂੰ ਆਖਾਂ ਮੈਂ ਆਪੇ ਰਾਂਝਾ ਹੋਈ, ਭਾਵ ਖਿਆਲਾਂ ਦੇ ਵਿੱਚ ਰਾਂਝਾ ਜੋ ਹੈ ਉਹ ਰਚ ਮਿਚ ਗਿਆ ਹੈ। ਕਿਸ ਤਰ੍ਹਾਂ? ਜਿਸ ਤਰ੍ਹਾਂ ਉਹ ਕਾਦਰ ਇਸ ਕੁਦਰਤ ਦੇ ਕਣ ਕਣ ਦੇ ਵਿੱਚ ਰਚਿਆ ਹੋਇਆ ਹੈ। ਰਾਂਝਾ ਹੀਰ ਤੇ ਹੀਰ ਰਾਂਝੇ ਦੀ ਰਤੀ ਫਰਕ ਨਾ ਕਾਈ, ਅਭੇਦਤਾ ਦੀ ਸਥਿਤੀ ਹੈ, ਦੋਹਾਂ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਭਾਵ ਜਿਸ ਤਰ੍ਹਾਂ ਆਤਮਾ ਤੇ ਪਰਮਾਤਮਾ ਹੈ, ਠੀਕ ਉਸੇ ਤਰ੍ਹਾਂ ਹੀਰ ਤੇ ਰਾਂਝਾ, ਇਹ ਇਸ ਨੂੰ ਅਧਿਆਤਮਕ ਰੰਗਣ ਬਖਸ਼ਦਾ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਸੰਖੇਪਤਾ। ਦਮੋਦਰ ਦਾ ਕਿੱਸਾ ਜਿਹੜਾ ਹੈ ਇਸ ਦਾ ਸਭ ਤੋਂ ਵੱਡਾ ਗੁਣ ਉਸ ਦਾ ਸੰਖੇਪ ਹੋਣਾ ਹੈ। ਸੰਖੇਪ ਜਿਵੇਂ ਕਿ ਵਾਰਿਸ ਸ਼ਾਹ ਹੈ, ਉਸਨੇ ਆਪਣਾ ਕਿੱਸਾ ਬਹੁਤ ਵਿਸਤਾਰ ਦੇ ਵਿੱਚ, ਭਾਵ ਉਸਨੇ ਬੇਲੋੜਾ ਵਿਸਤਾਰ ਕੀਤਾ ਹੈ ਤੇ ਕਿਤੇ ਕਿਤੇ ਉਹ ਜਾ ਕੇ ਅਸ਼ਲੀਲਤਾ ਨੂੰ ਵੀ ਛੂਹ ਜਾਂਦਾ ਹੈ, ਪਰ ਦਮੋਦਰ ਨੇ ਆਪਣੀ ਗੱਲ ਜਿਹੜੀ ਹੈ ਸੰਖੇਪ ਸ਼ਬਦਾਂ ਦੇ ਵਿੱਚ ਕਹੀ ਹੈ। ਸੰਖੇਪਤਾ ਤੋਂ ਭਾਵ ਇਹ ਨਹੀਂ ਹੈ ਕਿ ਛੋਟਾ ਹੈ, ਕਿਸੇ ਦਾ ਆਕਾਰ ਵਜੋਂ ਨਹੀਂ ਹੈ, ਬਲਕਿ ਉਸਦੇ ਮਿਆਰ ਵਜੋਂ ਹੈ। ਹਾਲਾਂਕਿ ਦਮੋਦਰ ਦੇ ਕਿੱਸੇ ਦੇ ਬੰਦ ਜਿਹੜੇ ਹਨ ਉਹ ਗੰਗਾ ਸਿੰਘ ਬੇਦੀ ਲਿਖਦੇ ਹਨ ਕਿ ਉਸਦੇ ਉੱਨੀ ਨੌ ਸੌ ਇਕਾਹਠ ਬੰਦ ਹਨ, ਜਦ ਕਿ ਬਾਬਾ ਬੁੱਧ ਸਿੰਘ ਉਸਦੇ ਨੌ ਸੌ ਨੱਬੇ ਬੰਦ ਦੱਸਦੇ ਹਨ। ਸੋ ਕੁੱਲ ਮਿਲਾ ਕੇ ਇਸ ਦੇ ਬੰਦ ਜਿਹੜੇ ਹਨ ਉਹਨਾਂ ਦੀ ਗਿਣਤੀ ਨੌ ਸੌ ਪੰਜਾਹ ਤੋਂ ਲੈ ਕੇ ਨੌ ਸੌ ਇਕਾਨਵੇਂ ਤੱਕ, ਨੱਬੇ ਤੱਕ ਗਿਣੀ ਜਾਂਦੀ ਹੈ। ਫਿਰ ਆ ਜਾਂਦਾ ਹੈ ਆਦਰਸ਼ਕ ਪਿਆਰ। ਆਦਰਸ਼ਕ ਪਿਆਰ ਜਿਵੇਂ ਕਿ ਅਸੀਂ ਪਹਿਲਾਂ ਅਧਿਆਤਮਕ ਰੰਗਣ ਦੀ ਦਾ ਜ਼ਿਕਰ ਕੀਤਾ ਹੈ, ਕਿਉਂਕਿ ਦਮੋਦਰ ਨੇ ਇਸ ਪ੍ਰੇਮ ਕਹਾਣੀ ਨੂੰ ਆਦਰਸ਼ਕ ਰੂਪ ਦੇ ਵਿੱਚ ਪੇਸ਼ ਕੀਤਾ ਹੈ। ਭਾਵ ਉਸ ਦਾ ਨਾਇਕ ਜਿਹੜਾ ਹੈ ਜਾਂ ਨਾਇਕਾ ਉਹ ਦੁਨਿਆਵੀ ਜੀਵ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਪਿਆਰ ਦੀ ਜਿਹੜੀ ਉੱਚਤਾ ਤੇ ਸੁੱਚਤਾ ਹੈ ਉਹ ਅਧਿਆਤਮਕ ਰੰਗਣ ਗ੍ਰਹਿਣ ਕਰ ਜਾਂਦੀ ਹੈ, ਜਿਸ ਸਦਕਾ ਉਹ ਆਦਰਸ਼ਕ ਪਾਤਰ ਹੋ ਨਿਬੜੇ ਹਨ। ਭਾਵ ਉਹਨਾਂ ਦਾ ਪਿਆਰ ਜਿਹੜਾ ਹੈ ਉਹ ਪਵਿੱਤਰ ਪਿਆਰ ਹੈ, ਦਿਲਾਂ ਦੀ ਸਾਂਝ ਹੈ। ਸੁਖਾਂਤਕ ਅੰਤ ਇਸ ਕਿੱਸੇ ਦੀ ਇੱਕ ਹੋਰ ਖੂਬੀ ਹੈ ਕਿ ਦਮੋਦਰ ਨੇ ਹੀਰ ਰਾਂਝੇ ਦੇ ਕਿੱਸੇ ਦਾ ਅੰਤ ਸੁਖਾਂਤ ਰੰਗਣ ਦੇ ਵਿੱਚ ਕੀਤਾ ਹੈ, ਕਿਉਂਕਿ ਕਿੱਸੇ ਦੇ ਅਖੀਰ ਦੇ ਵਿੱਚ ਹੀਰ ਤੇ ਰਾਂਝਾ ਜੋ ਹੈ ਉਹ ਪੀਰਾਂ ਦੇ ਅਸ਼ੀਰਵਾਦ ਦੇ ਨਾਲ ਹਜ ਕਰਨ ਦੇ ਲਈ ਮੱਕੇ ਨੂੰ ਚਲੇ ਜਾਂਦੇ ਹਨ ਜਾਂ ਕੋਟ ਕਬੂਲੇ ਚਲੇ ਜਾਂਦੇ ਹਨ। ਸੋ ਇੱਥੇ ਪੀਰਾਂ ਦਾ ਅਸ਼ੀਰਵਾਦ ਮਿਲਣਾ ਵੀ ਜਾਂ ਅੰਤ ਵੇਲੇ ਉਹਨਾਂ ਦਾ ਮੱਕੇ ਨੂੰ ਰਵਾਨਾ ਹੋਣਾ, ਇਹ ਵੀ ਚੀਜ਼ਾਂ ਜਿਹੜੀਆਂ ਨੇ ਇਸ ਨੂੰ ਅਧਿਆਤਮਕਤਾ ਦੇ ਨਾਲ ਜੋੜਦੀਆਂ ਹਨ। ਹੀਰ ਤੇ ਰਾਂਝਾ ਹੋਏ ਇਕੱਠੇ ਝੇੜੇ ਰੱਬ ਮੁਕਾਏ। ਭਾਵ ਅੰਤ ਦੇ ਵਿੱਚ ਉਹਨਾਂ ਦਾ ਮਿਲਣ ਹੋ ਗਿਆ ਹੈ, ਇਹ ਸੁਖਾਂਤਕ ਅੰਤ ਹੈ, ਮਿਲਣ ਹੋ ਗਿਆ ਹੈ ਤੇ ਉਹ ਕਿੱਧਰ ਰਵਾਨਾ ਹੋ ਗਏ ਹਨ? ਹਜ ਕਰਨ ਦੇ ਲਈ ਮੱਕੇ ਵਾਸਤੇ। ਇਸ ਤੋਂ ਅੱਗੇ ਆ ਜਾਂਦਾ ਹੈ ਸੱਭਿਆਚਾਰਕ ਚਿਤਰਨ, ਕਿ ਦਮੋਦਰ ਦੇ ਕਿੱਸੇ ਦੇ ਵਿੱਚ ਪੰਜਾਬ ਦੇ ਦਰਿਆਵਾਂ, ਬੇਲਿਆਂ, ਫਸਲਾਂ, ਜੱਟਾਂ ਦੇ ਨਿੱਤ ਦੇ ਜੀਵਨ, ਵਿਆਹ ਸ਼ਾਦੀਆਂ ਦੀਆਂ ਰੀਤਾਂ ਰਸਮਾਂ ਦਾ ਵੀ ਭਰਪੂਰ ਚਿਤਰਨ ਪੇਸ਼ ਹੋਇਆ ਹੈ। ਭਾਵ ਸਮੁੱਚੇ ਸਮਾਜਿਕ ਜੀਵਨ ਲਈ ਵੀ ਦਮੋਦਰ ਨੇ ਕਈ ਤੱਤ ਵਰਤੇ ਹਨ। ਜਿਵੇਂ ਇੱਕ ਐਗਜ਼ਾਮਪਲ ਹੈ ਕਿ ਧੀਆਂ ਬਾਰੇ ਮਾਪਿਆਂ ਦੀ ਜੋ ਜ਼ਿੰਮੇਵਾਰੀ ਹੈ ਜਾਂ ਚਿੰਤਾ ਹੈ, ਉਸ ਦੀ ਵੀ ਮਿਸਾਲ ਹੈ। ਹੀਰ ਤੇਰੇ ਘਰ ਵੱਡੀ ਹੋਈ, ਕੀਚ ਸਾਥ ਕਿਦਾਈਂ, ਮਾਲ ਪਰਾਇਆ ਇਹੋ, ਰੱਖਿਆਂ ਬਣਦੀ ਨਹੀਂ। ਭਾਵ ਜਦੋਂ ਹੀਰ ਥੋੜ੍ਹਾ ਜਵਾਨੀ ਦੀ ਉਮਰ ਵਿੱਚ ਕਦਮ ਰੱਖਦੀ ਹੈ ਅਤੇ ਉਸਦੇ ਮਾਪੇ ਸਲਾਹਾਂ ਕਰਦੇ ਹਨ ਉਸਦਾ ਰਿਸ਼ਤਾ ਕਰਨ ਦੇ ਲਈ, ਤਾਂ ਜੋ ਰਿਸ਼ਤੇਦਾਰਾਂ ਦੇ ਨਾਲ ਵੀ ਸਲਾਹ ਹੁੰਦੀ ਹੈ, ਜਦੋਂ ਰਾਂਝੇ ਦੀ ਦੱਸ ਪਾਈ ਜਾਂਦੀ ਹੈ, ਇੱਥੇ ਇਹ ਵੀ ਜ਼ਿਕਰ ਆਉਂਦਾ ਹੈ ਕਿ ਜਦੋਂ ਰਾਂਝੇ ਦਾ ਜ਼ਿਕਰ ਆਉਂਦਾ ਹੈ ਤੇ ਸਾਰੇ ਰਿਸ਼ਤੇਦਾਰ ਜਿਹੜੇ ਇਕੱਠੇ ਹੋਏ ਹੋਏ ਹਨ, ਉਹ ਜਦੋਂ ਰਾਂਝੇ ਨੂੰ ਦੇਖਦੇ ਹਨ ਤੇ ਹਰ ਸ਼ਖਸ ਜਿਹੜਾ ਹੈ ਉਹ ਸੋਚਦਾ ਹੈ ਕਿ ਇੰਨਾ ਖੂਬਸੂਰਤ ਨੌਜਵਾਨ ਜਿਹੜਾ ਹੈ ਉਹ ਉਸ ਦੇ ਘਰ ਦੀ ਰੌਣਕ ਬਣੇ। ਭਾਵ ਜਿੰਨੇ ਰਿਸ਼ਤੇਦਾਰ ਸੱਦੇ ਸਨ ਸਲਾਹ ਮਸ਼ਵਰਾ ਕਰਨ ਦੇ ਲਈ, ਉਹ ਸਾਰੇ ਹੀ ਆਪਣੀਆਂ ਬੇਟੀਆਂ ਦਾ ਰਿਸ਼ਤਾ ਰਾਂਝੇ ਨਾਲ ਕਰਨ ਦੇ ਲਈ ਤਿਆਰ ਸਨ ਦਿਲੋਂ। ਭਾਵ ਇੱਥੇ ਰਾਂਝੇ ਦੀ ਖੂਬਸੂਰਤੀ ਦਾ ਜ਼ਿਕਰ ਆਇਆ ਹੈ, ਇਸ ਨੂੰ ਅੱਗੇ ਵੀ ਅਸੀਂ ਅਗਲੇ ਪੁਆਇੰਟ ਵਿੱਚ ਕਰਾਂਗੇ। ਫਿਰ ਆ ਜਾਂਦਾ ਹੈ ਬਿਰਤਾਂਤਕ ਰੰਗ। ਦਮੋਦਰ ਨੇ ਹੀਰ ਦਾ ਕਿੱਸਾ ਲਿਖ ਕੇ ਬਿਆਨੀਆ ਕਾਵਿ ਸਾਹਿਤ ਦੀ ਨੀਂਹ ਰੱਖੀ। ਭਾਵ ਉਸਨੇ ਕਹਾਣੀ ਨੂੰ ਬਿਰਤਾਂਤਕ ਰੰਗਣ ਦੇ ਵਿੱਚ ਬਿਆਨਿਆ ਹੈ, ਪੇਸ਼ ਕੀਤਾ ਹੈ। ਇਹ ਰਚਨਾ ਉਸ ਤੋਂ ਮਗਰਲੇ ਕਿੱਸਾਕਾਰਾਂ ਲਈ ਪ੍ਰੇਰਣਾ ਦਾ ਆਧਾਰ ਬਣੀ। ਭਾਵ ਉਸ ਤੋਂ ਬਾਅਦ, ਦਮੋਦਰ ਤੋਂ ਬਾਅਦ ਜਿਹੜੇ ਬਾਅਦ ਦੇ ਵਿੱਚ ਕਿੱਸੇ ਲਿਖੇ ਗਏ ਹਨ ਹੀਰ ਰਾਂਝਾ ਬਾਰੇ, ਉਸ ਉਹਨਾਂ ਲੇਖਕਾਂ ਨੇ ਵੀ ਆਪਣੇ ਕਿੱਸੇ ਦੀ ਸ਼ੁਰੂਆਤ ਤੋਂ ਕਰਨ ਤੋਂ ਪਹਿਲਾਂ ਦਮੋਦਰ ਦੇ ਕਿੱਸੇ ਨੂੰ ਪੜ੍ਹਿਆ, ਵਾਚਿਆ ਅਤੇ ਉਸ ਤੋਂ ਪ੍ਰੇਰਣਾ ਲਈ। ਇਸ ਤੋਂ ਅੱਗੇ ਆ ਜਾਂਦਾ ਹੈ ਨਾਟਕੀਅਤਾ। ਭਾਵ ਹੀਰ ਰਾਂਝੇ ਦੇ ਕਿੱਸੇ ਦੇ ਵਿੱਚ ਨਾਟਕੀ ਅੰਸ਼ ਜਿਹੜੇ ਹਨ ਉਹ ਵੀ ਬਹੁਤ ਵਧੇਰੇ ਮਾਤਰਾ ਵਿੱਚ ਮਿਲਦੇ ਹਨ, ਕਿਉਂਕਿ ਦਮੋਦਰ ਨੇ ਕਿੱਸੇ ਦੀ ਗੋਂਦ ਜਿਹੜੀ ਹੈ ਉਹ ਨਾਟਕੀ ਅੰਸ਼ਾਂ ਦੇ ਨਾਲ ਇਸ ਤਰ੍ਹਾਂ ਕੀਤੀ ਹੈ ਕਿ ਉਹ ਨਾਟਕੀਅਤਾ ਦੀ ਰੰਗਣ ਗ੍ਰਹਿਣ ਕਰ ਗਏ ਹਨ। ਭਾਵ ਵੰਨ ਸੁਵੰਨੇ ਜਿਹੜੇ ਇਸ ਦੇ ਵਿੱਚ ਘਟਨਾਵਾਂ ਆਈਆਂ ਹਨ, ਜਿਵੇਂ ਕੈਦੋਂ ਦਾ ਚੂਰੀ ਮੰਗ ਕੇ ਲਿਆਉਣਾ ਜਾਂ ਹੀਰ ਦੀ ਮਾਂ ਦਾ ਰਾਂਝੇ ਨੂੰ ਵੇਖਣ ਲਈ ਮਸੀਤ ਵਿੱਚ ਜਾਣਾ, ਰਾਂਝੇ ਦਾ ਸੰਨਿਆਸ ਧਾਰਨ ਕਰਨਾ ਜਾਂ ਸਿੱਧ ਬਗਾਈ ਕੋਲ ਜਾਣਾ, ਪੰਜਾਂ ਪੀਰਾਂ ਦੀ ਥਾਪਣਾ, ਹੀਰ ਰਾਂਝੇ ਦਾ ਹੱਜ ਕਰਨ ਨੂੰ ਜਾਣਾ, ਇਹ ਸਾਰੇ ਜਿਹੜੀਆਂ ਘਟਨਾਵਾਂ ਹਨ ਇਹ ਇਸ ਕਿੱਸੇ ਨੂੰ ਨਾਟਕੀਅਤਾ ਦਾ ਰੰਗ ਬਖਸ਼ ਬਖਸ਼ਦੀਆਂ ਹਨ। ਇਸ ਤੋਂ ਅੱਗੇ ਆ ਜਾਂਦਾ ਹੈ ਰਾਂਝੇ ਦੀ ਸੁੰਦਰਤਾ। ਦਮੋਦਰ ਨੇ ਆਪਣੇ ਕਿੱਸੇ ਵਿੱਚ ਹੀਰ ਨਾਲੋਂ ਵਧੇਰੇ ਰਾਂਝੇ ਦੀ ਸੁੰਦਰਤਾ ਨੂੰ ਉੱਤੇ ਜ਼ੋਰ ਦਿੱਤਾ ਹੈ। ਭਾਵ ਕੋਈ ਵੀ ਨਾਇਕ ਜਦੋਂ ਕੋਈ ਰਚਨਾ ਕਰਦਾ ਸੀ ਤੇ ਉਹ ਵਧੇਰੇ ਜੋ ਹੈ ਔਰਤ ਦੀ ਜਾਂ ਨਾਇਕਾ ਦੀ ਸੁੰਦਰਤਾ 'ਤੇ ਫੋਕਸ ਕਰਦਾ ਸੀ, ਪਰ ਦਮੋਦਰ ਇੱਕ ਅਜਿਹਾ ਕਿੱਸਾਕਾਰ ਹੈ ਜਿਸ ਨੇ ਆਪਣੇ ਨਾਇਕ ਦੀ ਸੁੰਦਰਤਾ ਨੂੰ ਬਿਆਨ ਕੀਤਾ ਹੈ। ਜਿਵੇਂ ਜੇ ਚੜ੍ਹੇ ਧੀਦੋ ਘੋੜੇ ਉੱਤੇ ਬਾਹਰ ਪੰਖੀ ਨਾ ਠਹਿਰਾਇਨ, ਜੋ ਦੇਖੇ ਵਸ ਥੀਵੇ ਸੋਈ ਫਾਥਾ ਟੁਰਨ ਨਾ ਪਾਵੇ। ਭਾਵ ਜੇ ਰਾਂਝਾ ਘੋੜੇ 'ਤੇ ਚੜ੍ਹਦਾ ਸੀ ਤੇ ਪੰਖੀ ਪੰਛੀ ਜਿਹੜੇ ਉੱਡਦੇ ਹੋਏ ਸਨ ਉਹ ਵੀ ਪਰ ਮਾਰਨਾ ਭੁੱਲ ਜਾਂਦੇ ਸਨ ਉਸਦੀ ਖੂਬਸੂਰਤੀ ਨੂੰ ਦੇਖ ਕੇ। ਤੇ ਦੂਜੇ ਪਾਸੇ ਜਿਹੜੇ ਰਿਸ਼ਤੇਦਾਰ ਸੰਗੀ ਸਾਥੀ ਇਕੱਠੇ ਹੋਏ ਹਨ ਹੀਰ ਦੇ ਰਿਸ਼ਤੇ ਦੇ ਬਾਰੇ ਸਲਾਹ ਮਸ਼ਵਰਾ ਕਰਨ ਵਾਸਤੇ, ਤੇ ਉਹਨਾਂ ਨੇ ਵੀ ਜਿਹਨੇ ਵੀ ਵੇਖਿਆ ਉਹਦਾ ਹੀ ਦਿਲ ਜਿਹੜਾ ਸੀ ਮੋਹਿਆ ਗਿਆ ਸੀ ਰਾਂਝੇ ਨੂੰ ਦੇਖ ਕੇ। ਫਿਰ ਆ ਜਾਂਦਾ ਹੈ ਯਥਾਰਥਕ ਅੰਸ਼। ਦਮੋਦਰ ਨੇ ਆਪਣੇ ਕਿੱਸੇ ਦੇ ਵਿੱਚ ਥਾਂ ਥਾਂ 'ਤੇ ਅਣਡਿੱਠਾ ਸ਼ਬਦ ਵਰਤਿਆ ਹੈ। ਅੱਖੀਂ ਡਿੱਠਾ, ਸੌਰੀ, ਅੱਖੀਂ ਡਿੱਠਾ ਕਿੱਸਾ ਕੀਤਾ ਮੈਂ ਤਾਂ ਗੁਣੀ ਨਾ ਕਾਈ। ਭਾਵ ਜੋ ਲਿਖਿਆ ਹੈ, ਜੋ ਅੱਖੀਂ ਦੇਖੀਆਂ ਘਟਨਾਵਾਂ ਸਨ, ਉਹਨਾਂ ਨੂੰ ਮੈਂ ਬਿਆਨ ਕਰ ਦਿੱਤਾ ਹੈ, ਮੈਂ ਇਹਦੇ ਵਿੱਚ ਕੋਈ ਕਲਪਨਾ ਦਾ ਅੰਸ਼ ਨਹੀਂ ਸ਼ਾਮਲ ਕੀਤਾ। ਅਸਲ ਦੇ ਵਿੱਚ ਇਹ ਜ਼ਰੂਰੀ ਨਹੀਂ ਹੈ ਕਿ ਹਰ ਘਟਨਾ ਲੇਖਕ ਨੇ ਆਪਣੀਆਂ ਅੱਖਾਂ ਦੇ ਨਾਲ ਵੇਖੀ ਹੋਵੇ ਤਾਂ ਹੀ ਲਿਖੀ ਹੋਵੇ। ਕਈ ਵਾਰਾਂ ਮੰਨ ਲਓ ਸਾਡੇ ਬਜ਼ੁਰਗ ਜਦੋਂ ਸਾਨੂੰ ਕਹਾਣੀਆਂ ਸੁਣਾਉਂਦੇ ਹਨ, ਜਿਵੇਂ ਮੇਰੇ ਨਾਨੀ ਜੀ ਜਦੋਂ ਪਾਕਿਸਤਾਨ ਦੇ ਵਿੱਚੋਂ ਇੱਧਰ ਆਏ ਨੇ ਤੇ ਉਸ ਸਮੇਂ ਦੀਆਂ ਜਿਹੜੀਆਂ ਉਹਨਾਂ ਨੇ ਰਾਹ ਦੀਆਂ ਜਾਂ ਉੱਥੋਂ ਦੇ ਵਰਤਾਰੇ ਦੀਆਂ ਜੋ ਵੀ ਗੱਲਾਂ ਸੁਣਾਈਆਂ ਨੇ, ਤੇ ਉਹ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਉਹ ਸਾਰਾ ਦ੍ਰਿਸ਼ ਅਸੀਂ ਉੱਥੇ ਉਹਨਾਂ ਦੇ ਨਾਲ ਉਂਗਲੀ ਲੱਗ ਕੇ ਦੇਖ ਰਹੇ ਹੋਈਏ, ਤੇ ਉਹੀ ਅੱਗੋਂ ਜਦੋਂ ਅਸੀਂ ਸੁਣਾਉਂਦੇ ਹਾਂ ਤੇ ਅਗਲਾ ਵੀ ਕਲਪਨਾ ਦੇ ਨਾਲ ਜਿਹੜਾ ਹੈ ਉਸੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਭਾਵ ਉਹ ਘਟਨਾਵਾਂ ਸਾਰੀਆਂ ਜ਼ਰੂਰੀ ਨਹੀਂ ਕਿ ਉਸਨੇ ਵੇਖੀਆਂ ਹੋਣ, ਜਿਨ੍ਹਾਂ ਨੇ ਵੇਖੀਆਂ ਹੋਣਗੀਆਂ ਉਹਨਾਂ ਦੇ ਕੋਲੋਂ ਸੁਣੀਆਂ ਹੋਈਆਂ ਵੀ ਉਹਨੇ ਪੇਸ਼ ਕੀਤੀਆਂ ਹਨ, ਤੇ ਉਹ ਵੀ ਅੱਖੀਂ ਡਿੱਠੇ ਵਾਲੀ ਗੱਲ ਹੋ ਜਾਂਦੀ ਹੈ। ਤੇ ਦੂਸਰੀ ਗੱਲ ਇਹ ਹੈ ਕਿ ਅੱਖੀਂ ਡਿੱਠਾ ਹੋ ਸਕਦਾ ਹੈ ਕਿ ਇਹ ਉਸਦਾ ਤਕੀਆ ਕਲਾਮ ਹੋਵੇ ਜਾਂ ਉਸਨੇ ਇੱਕ ਜੁਗਤ, ਇੱਕ ਵਿਧੀ ਵਰਤੀ ਹੋਵੇ ਤਾਂ ਕਿ ਅੱਖੀਂ ਡਿੱਠਾ ਸ਼ਬਦ ਦੇ ਨਾਲ ਪਾਠਕਾਂ ਦਾ ਜੋ ਭਰੋਸਾ ਹੈ ਜਿੱਤਣ ਦੇ ਲਈ, ਪਾਠਕਾਂ ਦੇ ਵਿੱਚ ਆਪਣੇ ਕਿੱਸੇ ਦੀ ਵਿਸ਼ਵਸਨੀਅਤਾ ਨੂੰ ਕਾਇਮ ਕਰਨ ਦੇ ਲਈ ਇਹ ਜੋ ਵਾਰ-ਵਾਰ ਇਸ ਸ਼ਬਦ ਦੀ ਵਰਤੋਂ ਕੀਤੀ ਹੈ, ਜੋ ਕਿ ਇਸ ਕਿੱਸੇ ਨੂੰ ਯਥਾਰਥਕ ਪੁਟਾਂ ਦੇ ਨਾਲ ਰੰਗ ਦਿੰਦੀ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਰੂਪਕ ਪੱਖ। ਭਾਵ ਪਿਛਲੇ ਪੁਆਇੰਟ ਸਾਰੇ ਜਿਹੜੇ ਹਨ ਉਹ ਕਿੱਸੇ ਦਾ ਵਿਸ਼ਾ ਪੱਖ ਸੀ, ਤੇ ਹੁਣ ਅਸੀਂ ਕਿੱਸੇ ਦੇ ਰੂਪਕ ਪੱਖ ਬਾਰੇ ਚਰਚਾ ਕਰਾਂਗੇ ਕਿ ਛੰਦ ਜਿਹੜੇ ਹਨ, ਦਮੋਦਰ ਨੇ ਆਪਣੇ ਕਿੱਸੇ ਦੇ ਵਿੱਚ ਦਵਈਆ ਛੰਦ ਦੀ ਵਰਤੋਂ ਕੀਤੀ ਹੈ। ਦਵਈਆ ਵੀ ਕਿਹੜਾ? ਚੌਕਲੀਆ ਦਵਈਆ ਹੈ, ਭਾਵ ਚਾਰ ਕਲੀਆਂ ਵਾਲਾ ਦਵਈਆ ਛੰਦ ਵਰਤਿਆ ਹੈ। ਜੋ ਕਿੱਸੇ ਦੀ ਗੋਂਦ ਹੈ ਉਹ ਨਾਟਕੀ ਰੰਗਣ ਵਾਲੀ ਹੈ, ਤੇ ਦਮੋਦਰ ਦੇ ਕਿੱਸੇ ਹੀਰ ਰਾਂਝਾ ਦਾ ਮਿਲਾਪ ਦੇ ਵਿੱਚ ਹੀਰ ਰਾਂਝੇ ਦਾ ਮਿਲਾਪ ਜਿਹੜਾ ਹੈ ਉਹ ਬਾਰਾਂ ਵਰਿਆਂ ਦੀ, ਭਾਵ ਜਦੋਂ ਹੀਰ ਹੁੰਦੀ ਹੈ ਉਦੋਂ ਇਹਨਾਂ ਦਾ ਮਿਲਾਪ ਦਿਖਾਇਆ ਗਿਆ ਹੈ। ਜਿਵੇਂ ਬਾਰਾਂ ਵਰਿਆਂ ਦੀ ਛੋਹਰ ਹੋਈ ਤਾਂ ਰਾਂਝੇ ਅੱਖੀਆਂ ਲਾਈਆਂ, ਭਾਵ ਇੱਥੇ ਦਵਈਆ ਛੰਦ ਦੀ ਵਰਤੋਂ ਹੈ। ਦਮੋਦਰ ਦੀ ਹੀਰ ਦੀਆਂ ਇਹਨਾਂ ਸਤਰਾਂ ਵਿੱਚ ਹੀਰ ਦੀ ਬਹਾਦਰੀ ਦਾ ਵੀ ਵਰਣਨ ਕੀਤਾ ਹੈ ਕਿ ਬਾਰਾਂ ਸਾਲ ਦੇ ਵਿੱਚ ਹੀ ਉਸਨੇ ਜਦੋਂ ਰਾਂਝੇ ਨੂੰ ਪਹਿਲੀ ਵਾਰ ਮਿਲਦੀ ਹੈ ਤੇ ਆਪਣੀ ਉਸ ਬੇੜੀ ਦੇ ਵਿੱਚ ਜਦੋਂ ਉਸਨੂੰ ਦੇਖਦੀ ਹੈ ਤਾਂ ਅਜਨਬੀ ਦੇਖ ਕੇ ਉਹ ਸ਼ਮਕਾਂ ਦੇ ਨਾਲ ਉਸਦੀ ਮਾਰ ਕੁਟਾਈ ਕਰਦੀਆਂ ਹਨ। ਭਾਵ ਬਹਾਦਰੀ ਦਾ ਵੀ ਇਹਦੇ ਵਿੱਚ ਜ਼ਿਕਰ ਹੋਇਆ ਹੈ ਕਿ ਹੀਰ ਕਿਸੇ ਅਜਨਬੀ ਨੂੰ ਵੇਖ ਕੇ ਮੂੰਹ ਘੁਮਾ ਕੇ ਪਾਸੇ ਹੋਣ ਵਾਲੀ ਨਹੀਂ ਸੀ, ਬਲਕਿ ਉਸਨੇ ਆਪਣੀ ਬਹਾਦਰੀ ਦੇ ਨਾਲ, ਵੀਰਤਾ ਦੇ ਨਾਲ ਉਸਦਾ ਸਾਹਮਣਾ ਕੀਤਾ। ਭਾਵ ਉਸ ਸਮੇਂ ਦੇ ਜਿਹੜੇ ਨੌਜਵਾਨ ਸਨ ਉਹੀ ਬਹਾਦਰ ਨਹੀਂ ਸਨ, ਭਾਵ ਜਿਹੜੀਆਂ ਨੌਜਵਾਨ ਲੜਕੀਆਂ ਸਨ ਉਹਨਾਂ ਦੇ ਵਿੱਚ ਵੀ ਬਹਾਦਰੀ ਦਾ ਅੰਸ਼ ਜਿਹੜਾ ਸੀ ਮੌਜੂਦ ਸੀ। ਇਸ ਦੀ ਅਗਵਾਈ ਹੀਰ ਜਿਹੜੀ ਹੈ ਉਸ ਸਮੇਂ ਦੇ ਸਮਾਜ ਦੀ ਜੋ ਨੌਜਵਾਨ ਲੜਕੀਆਂ ਹਨ ਉਹਨਾਂ ਦੀ ਪ੍ਰਤੀਨਿਧਤਾ ਕਰ ਰਹੀ ਹੈ, ਉਹਨਾਂ ਦੀ ਅਗਵਾਈ ਕਰ ਰਹੀ ਹੈ। ਸੋ ਉਹ ਸਾਰੀ ਸਾਰਿਆਂ ਦੀ ਬਹਾਦਰੀ ਦੇ ਪ੍ਰਤੀਕ ਵਜੋਂ ਉਸ ਨੂੰ ਚਿੱਤਿਆ ਗਿਆ ਹੈ। ਫਿਰ ਆ ਜਾਂਦਾ ਹੈ ਅਲੰਕਾਰ ਜਾਂ ਮੁਹਾਵਰੇ। ਜੋ ਦਮੋਦਰ ਹੈ ਉਸਦੀ ਸ਼ਬਦ ਚੋਣ ਬੜੀ ਸੁੰਦਰ ਹੈ, ਜਾਂ ਮੁਹਾਵਰੇ ਜਿਹੜੇ ਉਹਨੇ ਉਸ ਦੇ ਵਿੱਚ ਕਿੱਸੇ ਦੇ ਵਿੱਚ ਥਾਂ ਪਰ ਥਾਂ ਵਰਤੇ ਹਨ, ਜਾਂ ਜੋ ਉਪਮਾਵਾਂ ਵਰਤੀਆਂ ਹਨ, ਭਾਵ ਜੋ ਅਲੰਕਾਰ ਵਰਤੇ ਹਨ, ਉਹ ਭਾਵੇਂ ਰੂਪਕ ਅਲੰਕਾਰ ਹੈ ਜਾਂ ਕੋਈ ਹੋਰ ਅਲੰਕਾਰ, ਉਹਨਾਂ ਦੇ ਹਵਾਲੇ ਵੀ ਮਿਲਦੇ ਹਨ। ਜਿਵੇਂ ਸਿੱਕ ਸਿਆਲੀ ਹੀਰੇ ਕੀਕਣ ਜੀਕਣ ਕੁੱਜਾ ਪਾਰਾ, ਇੱਥੇ ਜੀਕਣ ਕੁੱਜਾ ਪਾਰਾ ਭਾਵ ਜਿਵੇਂ ਰੂਪਕ ਅਲੰਕਾਰ ਹੈ। ਤੜਫੇ ਸਹੀ ਨਿਹਾਇਤ ਮੱਛੀ, ਯਾਨੀ ਕਿ ਹੀਰ ਜਿਹੜੀ ਹੈ ਉਹ ਮੱਛੀ ਵਾਂਗ ਤੜਪ ਰਹੀ ਹੈ। ਜਾਂ ਵਿੱਚ ਮਸੀਤੇ ਚੰਨ ਫਿਥੋਈ, ਰਾਂਝੇ ਦੀ ਸੁੰਦਰਤਾ ਨੂੰ ਚੰਨ ਦੇ ਨਾਲ ਉਪਮਾਇਆ ਗਿਆ ਹੈ। ਬੱਗਾ ਸ਼ੀਂਹ ਫਿਰੇ ਵਿੱਚ ਝੱਲਾਂ, ਇੱਥੇ ਕੀ ਹੈ, ਬੱਗਾ ਸ਼ੀਂਹ ਦੱਸਿਆ ਗਿਆ ਰਾਂਝੇ ਨੂੰ ਜੋ ਜੰਗਲ ਦੇ ਵਿੱਚ ਫਿਰਦਾ ਹੈ। ਸੋ ਅਲੰਕਾਰਕ ਦ੍ਰਿਸ਼ਟੀ ਤੋਂ ਜੋ ਦਮੋਦਰ ਦੀ ਸ਼ਬਦ ਚੋਣ ਹੈ ਜਾਂ ਉਸ ਦੀ ਲਿਖਣ ਸ਼ੈਲੀ ਹੈ ਉਹ ਨਿਵੇਕਲੇ ਢੰਗ ਦੀ ਹੈ, ਉੱਚ ਪੱਧਰ ਦੀ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਬੋਲੀ, ਕਿ ਦਮੋਦਰ ਦੇ ਕਿੱਸੇ ਦੀ ਬੋਲੀ ਵਧੇਰੇ ਕਰਕੇ ਕੇਂਦਰੀ ਪੰਜਾਬੀ ਹੈ, ਪਰ ਉਸ ਦੇ ਪਾਤਰਾਂ ਦੇ ਜਿਹੜੇ ਬੋਲ ਹਨ ਉਹ ਉਸ ਬੋਲੀ ਜੋ ਉਸ ਇਲਾਕੇ ਦੀ ਬੋਲੀ ਸੀ ਉਸ ਰੰਗਤ ਵਾਲੇ ਹਨ। ਉਸ ਇਲਾਕੇ ਦੀ ਬੋਲੀ ਕਿਹੜੀ ਸੀ? ਝਾਂਗੀ ਜਾਂ ਮੁਲਤਾਨੀ ਜਿਸ ਨੂੰ ਕਿਹਾ ਜਾਂਦਾ ਹੈ, ਜੋ ਕਿ ਅਰੋੜਾ ਜਾਂ ਮਹਿਤਾ ਸਮਾਜ ਦੀ ਬੋਲੀ ਹੈ। ਭਾਵ ਇਹ ਕਿੱਸਾ ਜਿਹੜਾ ਹੈ ਝਾਂਗੀ ਬੋਲੀ ਦੀ ਇਹਦੇ ਵਿੱਚ ਵਧੇਰੇ ਵਰਤੋਂ ਕੀਤੀ ਗਈ ਹੈ। ਭਾਵ ਇਹ ਪੰਜਾਬੀ ਦੀ ਉਪਭਾਸ਼ਾ ਹੈ ਜੋ ਝੰਗ, ਸਿਆਲ ਜਾਂ ਮੁਲਤਾਨ ਦੇ ਇਲਾਕੇ ਦੇ ਵਿੱਚ ਬੋਲੀ ਜਾਂਦੀ ਸੀ, ਜਿਸ ਦੀ ਵਰਤੋਂ ਜਿਹੜੀ ਹੈ ਬਾਬਾ ਫਰੀਦ ਜੀ ਦੀਆਂ ਕਾਫੀਆਂ ਦੇ ਦੇ ਸ਼ਲੋਕਾਂ ਵਿੱਚ ਵੀ ਹੋਈ ਮਿਲਦੀ ਹੈ। ਅਤੇ ਇਸ ਦੇ ਨਾਲ ਹੀ ਇੱਕ ਹੋਰ ਇਹਦੇ ਵਿੱਚ ਹੈ ਕਿ ਜੋ ਉਸ ਸਮੇਂ ਦਾ ਜੋ ਜਾਂਗਲੀ ਇਲਾਕਾ ਸੀ ਬਾਰ ਦਾ, ਉਹਨਾਂ ਦੀ ਭਾਸ਼ਾ ਦੇ ਨਮੂਨੇ ਵੀ ਜਿਹੜੇ ਹਨ ਇਸ ਦੇ ਕਿੱਸੇ ਦੇ ਵਿੱਚ ਮਿਲਦੇ ਹਨ। ਅਗਲਾ ਪੁਆਇੰਟ ਆ ਜਾਂਦਾ ਹੈ ਰੋਚਕਤਾ, ਕਿ ਦਮੋਦਰ ਦੇ ਕਿੱਸੇ ਦੇ ਵਿੱਚ ਬਿਆਨੀਆ ਢੰਗ ਹੋਣ ਸਦਕਾ ਉਹ ਬੇਹੱਦ ਰੋਚਕ ਹੈ। ਭਾਵ ਦਮੋਦਰ ਨੇ ਰਾਂਝਿਆਂ ਸਿਆਲਾਂ, ਰਾਂਝਾ ਯਾਨੀ ਕਿ ਰਾਂਝਾ ਜਾਤ ਸੀ ਰਾਂਝੇ ਦੀ, ਰਾਂਝੇ ਦਾ ਨਾਮ ਕੀ ਸੀ? ਧੀਦੋ। ਤੇ ਸਿਆਲ ਕੌਣ ਸਨ? ਹੀਰ ਦੇ ਪਿੰਡ ਜਿਹੜਾ ਸੀ ਉਹ ਸਿਆਲ ਸੀ, ਤੇ ਖੇੜੇ ਜਿਹੜਾ ਸੀ ਉਹ ਸੈਦੇ ਖੇੜੇ ਦਾ ਪਿੰਡ ਸੀ। ਇਹਨਾਂ ਤਿੰਨਾਂ ਇਲਾਕਿਆਂ ਦੇ, ਰਾਂਝਿਆਂ ਦੇ ਪਿੰਡ ਤਖਤ ਹਜ਼ਾਰਾ, ਸਿਆਲਾਂ ਦਾ ਪਿੰਡ ਹੀਰ ਦਾ ਤੇ ਖੇੜਿਆਂ ਦਾ ਸੈਦੇ ਖੇੜੇ ਦਾ ਪਿੰਡ ਜਿਹੜਾ ਸੀ, ਉੱਥੋਂ ਦੇ ਸਮਾਜਿਕ ਤੌਰ ਤੇ ਤਰੀਕੇ ਜਾਂ ਰੀਤੀ ਰਿਵਾਜ ਜਿਹੜੇ ਸਨ ਉਹਨਾਂ ਦਾ ਵਰਣਨ ਇਸ ਢੰਗ ਦੇ ਨਾਲ ਕੀਤਾ ਹੈ ਕਿ ਉਹ ਪਾਠਕਾਂ ਦੇ ਅੰਦਰ ਕਿੱਸੇ ਦੇ ਵਿੱਚ ਪਾਠਕਾਂ ਦੀ ਜਿਹੜਾ ਹੈ ਕਿੱਸੇ ਦੇ ਵਿੱਚ ਰੁਚੀ ਪੈਦਾ ਹੋ ਜਾਂਦੀ ਹੈ। ਪਾਠਕ ਬੜੇ ਇੰਟਰਸਟ ਦੇ ਨਾਲ ਉਸ ਕਿੱਸੇ ਨੂੰ ਪੜ੍ਹਦੇ ਹਨ, ਵਾਚਦੇ ਹਨ। ਫਿਰ ਆ ਜਾਂਦਾ ਹੈ ਰਵਾਨਗੀ, ਕਿ ਦਮੋਦਰ ਦਾ ਕਿੱਸਾ ਜੋ ਹੈ ਇਸ ਦੇ ਵਿੱਚ ਸ਼ਬਦ ਜਿਹੜੇ ਨੇ ਇੰਨੇ ਸਰਲ ਹਨ, ਸਹਿਜ ਢੰਗ ਦੇ ਨਾਲ, ਸਪਸ਼ਟਤਾ ਦੇ ਨਾਲ ਵਰਤੇ ਗਏ ਹਨ, ਜਿਸ ਸਦਕਾ ਕਿੱਸੇ ਦੇ ਵਿੱਚ ਰਵਾਨਗੀ ਜਿਹੜੀ ਹੈ ਉਹ ਭਰੀ ਗਈ ਹੈ, ਕਿਉਂਕਿ ਤੋਲ ਤੁਕਾਂਤ ਜਿਹੜਾ ਹੈ ਉਹ ਮਿਲਣ ਸਦਕਾ ਕਿੱਸਾ ਜਿਹੜਾ ਹੈ ਸ਼ੁਰੂ ਤੋਂ ਲੈ ਕੇ ਅੰਤ ਤੱਕ ਰਵਾਨਗੀ ਬਣੀ ਰਹਿਣ ਸਦਕਾ ਪਾਠਕਾਂ ਦਾ ਉਸ ਦੇ ਵਿੱਚ ਆਪ ਮੁਹਾਰੇ ਜਿਹੜਾ ਹੈ ਇੰਟਰਸਟ ਪੈਦਾ ਹੋ ਜਾਂਦਾ ਹੈ। ਇਸ ਤੋਂ ਬਾਅਦ ਸਮੁੱਚੇ ਰੂਪ ਦੇ ਵਿੱਚ ਸਿੱਟੇ ਵਜੋਂ ਇੱਕ ਪੁਆਇੰਟ ਹੋਰ ਹੈ ਕਿ ਜੋ ਦਮੋਦਰ ਹੈ ਉਸਨੇ ਹੀਰ ਦੀ ਬਹਾਦਰੀ ਦੇ ਨਾਲ ਨਾਲ ਹੀਰ ਦੀਆਂ ਤਿੰਨ ਸੌ ਸੱਠ ਸਹੇਲੀਆਂ ਦਾ ਜ਼ਿਕਰ ਕੀਤਾ ਹੈ। ਯਾਨੀ ਕਿ ਇੱਕ ਛੋਟੇ ਜਿਹੇ ਕਾਲਜ ਦੇ ਵਿੱਚ ਜਿੰਨੀਆਂ ਵਿਦਿਆਰਥਣਾਂ ਹੁੰਦੀਆਂ ਹਨ ਉਨੀਆਂ ਤਾਂ ਹੀਰ ਦੀਆਂ ਸਹੇਲੀਆਂ ਸਨ, ਹੋ ਵੀ ਸਕਦੀਆਂ ਹਨ, ਕਿਉਂਕਿ ਖੂਬਸੂਰਤੀ ਦੀ ਮਿਸਾਲ ਸੀ ਹੀਰ, ਦੂਜੇ ਪਾਸੇ ਬੜੇ ਧਨਾਢ ਪਿਓ ਦੀ ਧੀ ਸੀ। ਸੋ ਜਿੱਥੇ ਪੈਸਾ ਹੋਏ ਖੂਬਸੂਰਤੀ ਹੋਏ, ਜਿੱਥੇ ਗੁੜ ਹੋਏ ਮੱਖੀਆਂ ਆਪਣੇ ਆਪ ਆ ਜਾਂਦੀਆਂ ਹਨ। ਉਹਦੀਆਂ ਸਹੇਲੀਆਂ ਦੀ ਗਿਣਤੀ ਤਿੰਨ ਸੌ ਸੱਠ ਦੱਸੀ ਹੈ, ਜਦ ਕਿ ਵਾਰਿਸ ਨੇ ਇਹਨਾਂ ਦੀ ਗਿਣਤੀ ਸਿਰਫ ਸੱਠ ਦੱਸੀ ਹੈ। ਸੋ ਸਮੁੱਚੇ ਰੂਪ ਦੇ ਵਿੱਚ ਸਿੱਟੇ ਵਜੋਂ ਕਿਹਾ ਜਾ ਸਕਦਾ ਹੈ ਕਿ ਦਮੋਦਰ ਦਾ ਕਿੱਸਾ ਹੀਰ ਰਾਂਝਾ ਅਨੇਕਾਂ ਕਾਵਿ ਗੁਣਾਂ ਦੇ ਨਾਲ ਭਰਪੂਰ ਹੋਣ ਸਦਕਾ ਤੇ ਪਹਿਲੀ ਮੌਲਿਕ ਕਿੱਸਾ ਰਚਨਾ ਪੰਜਾਬੀ ਸਾਹਿਤ ਦੀ ਹੋਣ ਸਦਕਾ ਪੰਜਾਬੀ ਕਿੱਸਾ ਸਾਹਿਤ ਦੇ ਵਿੱਚ ਵਿਸ਼ੇਸ਼ ਮਹੱਤਤਾ ਰੱਖਦਾ ਹੈ। ਸੋ ਉਮੀਦ ਹੈ ਕਿ ਅੱਜ ਦੀ ਕਲਾਸ ਦੇ ਵਿੱਚ ਦਮੋਦਰ ਦੇ ਜੀਵਨ ਅਤੇ ਰਚਨਾ ਪ੍ਰਕਿਰਿਆ ਬਾਰੇ ਕੀਤੀ ਗਈ ਇਹ ਚਰਚਾ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਸੌ ਪਰਸੈਂਟ ਜੋ ਹੈ ਲਾਹੇਵੰਦ ਹੈ। ਸੋ ਸਾਰੇ ਵਿਦਿਆਰਥੀ ਇਸ ਨੂੰ ਬੜੇ ਧਿਆਨ ਦੇ ਨਾਲ ਪੜ੍ਹ ਲੈਣ, ਲਿਖ ਲੈਣ, ਯਾਦ ਕਰ ਲੈਣ ਤੇ ਸਭ ਤੋਂ ਵੱਡੀ ਗੱਲ ਸੈਲਫਿਸ਼ ਬਿਲਕੁਲ ਨਹੀਂ ਹੋਣਾ। ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਕਿੱਸੇ ਦੀ ਜਾਂ ਇਸ ਚੈਨਲ ਦੀ ਜੋ ਵੀ ਲੈਕਚਰ ਲੜੀ ਤੁਸੀਂ ਪੜ੍ਹ ਰਹੇ ਹੋ ਤੁਹਾਨੂੰ ਪਸੰਦ ਆਈ ਹੈ, ਤਾਂ ਉਹ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਜ਼ਰੂਰ ਸਾਂਝਾ ਕਰਿਆ ਕਰੋ ਤੇ ਨਾਲ ਹੀ ਆਪਣੀ ਰਾਏ ਜਿਹੜੀ ਹੈ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ। ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਲਈ ਇਜਾਜ਼ਤ। ਕਿਸੇ ਨੂੰ ਇਸ ਰਚਨਾ ਨੂੰ, ਇਸ ਚੈਨਲ ਨੂੰ ਸ਼ੇਅਰ ਕਰਦੇ ਰਹਿਣਾ, ਸਬਸਕ੍ਰਾਈਬ ਕਰ ਲਵੋ ਚੈਨਲ। Thanks a lot, ਬਹੁਤ ਬਹੁਤ ਧੰਨਵਾਦ। ਜੁੜੇ ਰਹਿਣਾ ਇਸ ਚੈਨਲ ਦੇ ਨਾਲ। ਸ਼ੁਕਰੀਆ।